ਮੁਫਤ ਜਿਹੜੀ ਬਿਜਲੀ ਹੈ ਉਹ ਕਿਸੇ ਵੀ ਵੇਲੇ ਬੰਦ ਹੋ ਸਕਦੀ ਹੈ ਜੀ।
ਜਿਹੜੀ ਚੀਜ਼ ਦੇ ਉੱਤੇ ਖਰਚਾ ਹੁੰਦਾ ਹੋਵੇ, ਉਹਨੂੰ ਮੁਫਤ ਕਿਵੇਂ ਵੰਡਿਆ ਜਾ ਸਕਦਾ?
ਹੂੰ
ਇਹ ਸੋਚਣ ਵਾਲੀ ਗੱਲ ਹੈ। ਆਉਣ ਵਾਲੇ ਸਮੇਂ ਵਿੱਚ ਉਹਨਾਂ ਸਰਕਾਰਾਂ ਨੂੰ ਝਟਕਾ ਲੱਗਣਾ ਹੈ ਔਰ ਇਹ ਲੱਗਣਾ ਵੀ ਚਾਹੀਦਾ ਹੈ।
ਹੂੰ
ਇੱਕ ਘਰ ਦੇ ਵਿੱਚ 3-3 ਮੀਟਰ ਔਰ ਇੱਕ ਸਿਸਟਮ ਲਾ ਲਿਆ ਹੋਇਆ ਕਿ ਜਦੋਂ ਇਸ ਮੀਟਰ ਦੇ ਯੂਨਿਟ 300 ਹੋਣ ਲੱਗੇ ਤਾਂ ਫਿਰ ਉੱਪਰਲੇ ਨਾਲ ਜੋੜ ਲਓ, ਤੇ ਜਦੋਂ ਉੱਪਰਲੇ ਦੇ ਹੋਣ ਲੱਗੇ ਤਾਂ ਫਿਰ ਸਰਵੈਂਟ ਕੁਆਟਰ ਨਾਲ ਜੋੜ ਲਵੋ।
ਹੂੰ ਹੂੰ
ਅੱਜ ਦੀ ਡੇਟ ਵਿੱਚ 2026 25-26 ਦੇ ਵਿੱਚ ਜਿਹੜਾ ਬਿਜਲੀ ਦੀ ਸਬਸਿਡੀ ਹੋਣੀ ਹੈ, ਜਿਹਦੇ ਵਿੱਚ 300 ਯੂਨਿਟ ਵੀ ਹੈ, ਬਾਕੀ ਕੁਝ ਰਿਆਇਤਾਂ ਵੀ ਦਿੱਤੀਆਂ ਹੋਈਆਂ ਨੇ, 20,000 ਕਰੋੜ ਰੁਪਈਆ ਸਾਲ ਦਾ।
ਹੂੰ
3000 ਤੋਂ ਲੈ ਕੇ 3500 4000 ਕਰੋੜ ਰੁਪਏ ਤੱਕ ਅਸੀਂ ਕਰਜ਼ਾ ਚੁੱਕ ਕੇ ਤਨਖਾਹਾਂ ਦਿੰਦੇ ਹਾਂ, ਪੈਨਸ਼ਨਾਂ ਦਿੰਦੇ ਹਾਂ, ਹੋਰ ਖਰਚੇ ਕਰਦੇ ਹਾਂ।
ਹੂੰ
ਡਿਵੈਲਪਮੈਂਟ ਵਾਸਤੇ ਸਾਡੇ ਕੋਲੇ ਪੈਸਾ ਹੀ ਨਹੀਂ ਬਚਿਆ। ਤੁਸੀਂ ਸਹੂਲਤਾਂ ਦਵੋ, ਅਸੀਂ ਇਹ ਨਹੀਂ ਕਹਿੰਦੇ ਦੇਵੋ, ਪਰ ਲੋਕਾਂ ਦੀ ਜਿਹੜੀ ਆ ਛਿੱਲ ਨਾ ਨਾ ਲਾਓ। ਤੁਸੀਂ ਕਰਜ਼ਾ ਤੁਸੀਂ ਸਾਡੇ ਤੇ ਚੜ੍ਹਾ ਰਹੇ ਹੋ। ਹੁਣ ਕਰਜ਼ੇ ਤੁਹਾਡੇ,
ਬਿਜਲੀ ਦੀ ਗੱਲ ਕਰੀਏ ਤਾਂ ਬਿਜਲੀ ਦਾ ਜਿਹੜਾ ਸਰਕਲ ਆ ਉਹ 2 ਮਹੀਨਿਆਂ ਦਾ ਪੰਜਾਬ ਦੇ ਵਿੱਚ, ਤੇ 300-300 ਯੂਨਿਟ ਪਰ ਮਹੀਨੇ ਬਣਦੀ ਹੈ ਤੇ 600 ਯੂਨਿਟ ਦੀਆਂ ਜਿਹੜੀਆਂ ਮੌਜਾਂ ਨੇ ਉਹ ਜ਼ਰੂਰ ਲੱਗੀਆਂ ਹੋਈਆਂ ਨੇ। ਪੰਜਾਬ ਸਰਕਾਰ ਨੇ ਇਹ ਸਹੂਲਤ ਦਿੱਤੀ ਹੈ, ਪਰ ਹੁਣ ਚਰਚਾਵਾਂ ਇਹ ਨੇ ਕਿ ਮੁਫਤ ਬਿਜਲੀ ਬੰਦ ਹੋ ਸਕਦੀ ਹੈ। ਕਾਰਨ ਇਹ ਹੈ ਕਿ ਜਿਹੜੇ ਸੂਬੇ ਕਹਿੰਦੇ ਸਬਸਿਡੀ ਦਾ ਭੁਗਤਾਨ ਨਹੀਂ ਕਰਦੇ ਉਹਨਾਂ ਨੂੰ ਇਹ ਝਟਕਾ ਲੱਗ ਸਕਦਾ ਹੈ, ਤੇ ਇਹ ਝਟਕਾ ਸਰਕਾਰਾਂ ਨੂੰ ਨਹੀਂ ਲੋਕਾਂ ਨੂੰ ਵੀ ਲੱਗਣਾ ਜਿਨ੍ਹਾਂ ਨੇ ਬਿਜਲੀ ਦੀ ਸਹੂਲਤ ਲਈ ਹੋਈ ਹੈ, ਬੜੀ ਰਾਹਤ ਮਹਿਸੂਸ ਕਰ ਰਹੇ ਨੇ। ਤਾਂ ਮੁਫਤ ਜਿਹੜੀ ਬਿਜਲੀ ਹੈ ਉਹ ਕਿਸੇ ਵੀ ਵੇਲੇ ਬੰਦ ਹੋ ਸਕਦੀ ਹੈ ਜੀ।
ਬਹੁਤ ਮਹੱਤਵਪੂਰਨ ਗੱਲ ਹੈ ਇਹ, ਇਹਦੇ ਉੱਤੇ ਸਾਨੂੰ ਸਾਰਿਆਂ ਨੂੰ ਬਹੁਤ ਚਿੰਤਾ ਦੇ ਨਾਲ ਸੋਚਣਾ ਚਾਹੀਦਾ। ਉਹ ਗੱਲ ਇਹ ਹੈ ਕਿ ਜਿਹੜੀ ਚੀਜ਼ ਦੇ ਉੱਤੇ ਖਰਚਾ ਹੁੰਦਾ ਹੋਵੇ, ਉਹਨੂੰ ਮੁਫਤ ਕਿਵੇਂ ਵੰਡਿਆ ਜਾ ਸਕਦਾ?
ਹੂੰ ਹੂੰ
ਇਹ ਸੋਚਣ ਵਾਲੀ ਗੱਲ ਹੈ। ਅੱਜ ਦਾ ਟ੍ਰਿਬਿਊਨ ਦੇ ਵਿੱਚ ਅਮਨ ਸੂਦ ਹੋਣਾਂ ਦੀ ਬਹੁਤ ਵੱਡੀ ਰਿਪੋਰਟ ਲੱਗੀ ਹੋਈ ਹੈ ਔਰ ਉਹਨਾਂ ਨੇ ਅੰਕੜੇ ਦਿੱਤੇ ਹੋਏ ਆ ਔਰ ਕੇਂਦਰ ਸਰਕਾਰ ਦੀ ਇਸ ਇਨਫੋਰਮੇਸ਼ਨ ਦੇ ਨਾਲ ਦੱਸਿਆ ਉਹਨਾਂ ਨੇ ਕਿ ਆਉਣ ਵਾਲੇ ਸਮੇਂ ਵਿੱਚ ਉਹਨਾਂ ਸਰਕਾਰਾਂ ਨੂੰ ਝਟਕਾ ਲੱਗਣਾ ਹੈ ਔਰ ਇਹ ਲੱਗਣਾ ਵੀ ਚਾਹੀਦਾ ਹੈ।
ਹੂੰ ਹੂੰ ਹੂੰ
ਸ਼ਾਇਦ ਤੁਸੀਂ ਮੇਰੇ ਨਾਲ ਗੁੱਸੇ ਹੋਵੋਗੇ, ਬਹੁਤ ਸਾਰੇ ਲੋਕੀ ਕਹਿਣਗੇ ਵੜੈਚ ਕਹਿ ਕੀ ਰਿਹਾ।
ਹੂੰ
ਭਾਈ ਸਾਹਿਬ, ਅਸੀਂ ਇਸ ਗੱਲ ਦੇ ਹਾਮੀ ਆ ਕਿ ਜਿਨ੍ਹਾਂ ਲੋਕਾਂ ਦੀ ਗਰੀਬ ਨੇ, ਆਮਦਨ ਘੱਟ ਹੈ, ਉਹਨਾਂ ਨੂੰ ਜ਼ਰੂਰ ਮੁਫਤ ਬਿਜਲੀ ਦਿਓ। ਮੈਂ ਕਹਿੰਦਾ ਉਹਨਾਂ ਨੂੰ ਬਿਲਕੁਲ ਹੀ ਮੁਫਤ ਦਿਓ, 300 ਤੋਂ ਵੀ ਉੱਪਰ ਮੁਫਤ ਦਿਓ ਉਹਨਾਂ ਨੂੰ।
ਹੂੰ
ਪਰ ਜਿਹੜੇ ਲੋਕ ਸੰਪੰਨ ਨੇ, ਜਿਨ੍ਹਾਂ ਕੋਲੇ ਪੈਸਾ ਹੈਗਾ, ਜਿਹੜੇ ਇਨਕਮ ਟੈਕਸ ਭਰਦੇ ਆ, ਜਿਹੜੇ ਚੰਗੀ ਦੋ ਦੋ ਜਾਣੇ ਤਿੰਨ ਤਿੰਨ ਜਾਣੇ ਤਨਖਾਹ ਲੈਂਦੇ, ਉਹਨਾਂ ਦੇ ਘਰਾਂ ਦੇ ਵਿੱਚ ਵੀ ਔਰ ਉਹਨਾਂ ਨੇ ਮੀਟਰ ਬਦਲ ਲਏ ਹੋਏ, ਉੱਪਰ ਮੀਟਰ ਹੋਰ, ਥੱਲੇ ਹੋਰ, ਘਰ ਦੇ ਪਿੱਛੇ ਹੋਰ।
ਹੂੰ
ਉਹ ਉਹਨਾਂ ਨੇ ਤਾਂ ਸਰਵੈਂਟ ਕੁਆਟਰਾਂ 'ਚ ਵੀ ਮੀਟਰ ਵੱਖਰੇ ਲਵਾ ਦਿੱਤੇ ਆ ਤਾਂ ਕਿ 300 ਯੂਨਿਟ।
ਹੂੰ
ਅੱਛਾ, ਜਦੋਂ ਇੱਧਰ 300 ਯੂਨਿਟ ਪ੍ਰਬੰਧ ਕੀ ਕੀਤੇ ਹੋਏ ਲੋਕਾਂ ਨੇ ਧਰਮਿੰਦਰ ਜੀ, ਇੱਕ ਘਰ ਦੇ ਵਿੱਚ 3-3 ਮੀਟਰ, ਔਰ ਇੱਕ ਸਿਸਟਮ ਲਾ ਲਿਆ ਹੋਇਆ ਕਿ ਜਦੋਂ ਐਸ ਮੀਟਰ ਦੇ ਯੂਨਿਟ 300 ਹੋਣ ਲੱਗੇ ਤਾਂ ਫਿਰ ਉੱਪਰਲੇ ਨਾਲ ਜੋੜ ਲਓ, ਤੇ ਜਦੋਂ ਉੱਪਰਲੇ ਦੇ ਹੋਣ ਲੱਗੇ ਤਾਂ ਫਿਰ ਸਰਵੈਂਟ ਕੁਆਟਰ ਨਾਲ ਜੋੜ ਲਵੋ, ਤਾਂ ਕਿ ਚੂਨਾ ਸਾਨੂੰ ਲੱਗਦਾ ਰਹੇ, ਜਿਹੜੇ ਟੈਕਸ ਪੇਅਰਸ ਨੇ ਉਹ ਪੈਸੇ ਭਰਦੇ ਰਹਿਣ ਤੇ ਲੋਕਾਂ ਨੂੰ ਬਿਜਲੀ ਮੁਫਤ ਮਿਲਦੀ ਰਹੇ।
ਹੂੰ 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 ਹੂੰ
ਬੜੀ ਮਾੜੀ ਗੱਲ ਹੈ।
ਹੂੰ
1997 ਦਾ ਅੰਕੜਾ ਜਿਹੜਾ ਦਿੱਤਾ ਹੈ, ਉਹਦੇ ਮੁਤਾਬਕ ਹੈ ਵੀ ਉਦੋਂ ਸਬਸਿਡੀ ਬਿੱਲ ਪੰਜਾਬ ਸਰਕਾਰ ਦਾ 604 ਕਰੋੜ ਰੁਪਈਆ ਸੀ, ਔਰ ਅੱਜ ਦੀ ਡੇਟ ਵਿੱਚ 2026 25-26 ਦੇ ਵਿੱਚ ਜਿਹੜਾ ਬਿਜਲੀ ਦੀ ਸਬਸਿਡੀ ਹੋਣੀ ਹੈ, ਜਿਹਦੇ ਵਿੱਚ 300 ਯੂਨਿਟ ਵੀ ਹੈ, ਬਾਕੀ ਕੁਝ ਰਿਆਇਤਾਂ ਵੀ ਦਿੱਤੀਆਂ ਹੋਈਆਂ ਨੇ, 20,000 ਕਰੋੜ ਰੁਪਈਆ ਸਾਲ ਦਾ।
ਹੂੰ ਹੂੰ ਹੂੰ
ਔਰ ਸਰਕਾਰ ਸਾਡੀ ਹਰ ਮਹੀਨੇ 3000 ਤੋਂ ਲੈ ਕੇ 3500 4000 ਕਰੋੜ ਰੁਪਏ ਤੱਕ ਅਸੀਂ ਕਰਜ਼ਾ ਚੁੱਕ ਕੇ ਤਨਖਾਹਾਂ ਦਿੰਨੇ ਆ, ਪੈਨਸ਼ਨਾਂ ਦਿੰਨੇ ਆ, ਹੋਰ ਖਰਚੇ ਕਰਦੇ ਆ।
ਹੂੰ
ਡਿਵੈਲਪਮੈਂਟ ਵਾਸਤੇ ਸਾਡੇ ਕੋਲੇ ਪੈਸਾ ਹੀ ਨਹੀਂ ਬਚਿਆ।
ਹੂੰ
ਡਾਕਟਰ RS ਘੁੰਮਣ ਬੜੇ ਤਕੜੇ ਇਕਨੋਮਿਸਟ ਨੇ ਸਾਡੇ ਇਲਾਕੇ ਦੇ, ਰਣਜੀਤ ਸਿੰਘ ਘੁੰਮਣ, ਉਹ ਕਹਿੰਦੇ ਆ ਕਿ ਸਾਡਾ ਜਿਹੜਾ ਸਾਡੀ ਇਨਕਮ ਹੈ ਉਹਦਾ 50% ਤਕਰੀਬਨ ਤਕਰੀਬਨ ਜਿਹੜਾ ਉਹ ਤੇ ਜਾਂਦਾ ਸਾਡਾ ਕਰਜ਼ੇ ਦੇ ਵਿੱਚ, ਕਰਜ਼ੇ ਦੇ ਇੰਟਰਸਟ ਦੇ ਵਿੱਚ, ਤਨਖਾਹਾਂ ਦੇ ਵਿੱਚ, ਇਹ ਸਾਰਾ ਰਲਾ ਮਿਲਾ ਕੇ ਬਾਕੀ ਕੀ ਰਹਿ ਜਾਂਦਾ? ਬਾਕੀ ਖਰਚੇ ਵੀ ਹੈ ਸਰਕਾਰ ਦੇ, ਬਹੁਤ ਕੁਝ ਹੈਗਾ ਉਹਦੇ ਨਾਲ। ਤੇ ਤੁਸੀਂ ਡਿਵੈਲਪਮੈਂਟ ਕਿੱਥੇ ਰਹਿ ਗਈ ਤੁਹਾਡੇ ਕੋਲੇ?
ਹੂੰ
ਪੰਜਾਬ ਇਸ ਵਕਤ ਹਿੰਦੁਸਤਾਨ ਦੇ ਵਿੱਚ 18ਵਾਂ ਸੂਬਾ ਬਣ ਚੁੱਕਿਆ ਹੈ ਪਰ ਕੈਪੀਟਾ ਇਨਕਮ ਨੂੰ ਲੈ ਕੇ, ਜਦੋਂ ਕਿ ਅਸੀਂ 80ਵਿਆਂ ਦੇ ਵਿੱਚ ਇੱਕ ਨੰਬਰ ਤੇ ਹੁੰਦੇ ਸੀਗੇ।
ਹੂੰ ਹੂੰ
ਬੇਰੁਜ਼ਗਾਰੀ ਸਾਡੇ 26% ਹੈ, 26% ਹੈ ਸਾਡੀ। ਔਰ ਕਿਸੇ ਵਕਤ ਸਾਡੀ ਜਿਹੜੀ ਆ ਗਰੋਥ ਸੀ, ਨੈਸ਼ਨਲ GDP ਜਿਹਨੂੰ ਤੁਸੀਂ ਕਹਿੰਦੇ ਹੋ, ਉਹ ਦੇਸ਼ ਨਾਲੋਂ ਜ਼ਿਆਦਾ ਸੀ।
ਹੂੰ ਜੀ।
ਅੱਜ ਅਸੀਂ ਉਹਨਾਂ ਤੋਂ ਥੱਲੇ ਖੜੇ ਹੋਏ ਹਾਂ।
ਹੂੰ
ਉਹ ਇਹ ਸਬਸਿਡੀਆਂ ਨੇ ਸਾਨੂੰ ਮਾਰਿਆ, ਜਿੱਥੇ ਵੀ ਕਿਤੇ ਦਿੱਤੀਆਂ ਹੋਈਆਂ ਨੇ।
ਹੂੰ
ਸਰਕਾਰ ਕੋਈ ਹਿੰਮਤ ਨਹੀਂ ਕਰਨ ਵਾਲੀ ਧਰਮਿੰਦਰ ਜੀ ਕਿ ਇਹ ਵਾਪਸ ਲੈ ਲਵੇ, ਕਿਉਂਕਿ ਬਾਦਲ ਸਾਹਿਬ ਤੋਂ ਪਹਿਲਾਂ ਜਦੋਂ 97 ਸਰਕਾਰ ਬਣਨੀ ਸੀ ਤਾਂ ਰਜਿੰਦਰ ਕੌਰ ਭੱਠਲ ਹੋਣਾ ਨੇ ਅਨਾਉਂਸ ਕਰਤਾ ਕਿ ਅਸੀਂ 7.5 ਏਕੜ ਵਾਲਿਆਂ ਨੂੰ ਸਬਸਿਡੀ ਦੇਵਾਂਗੇ।
ਜੀ ਹੂੰ
ਬੜਾ ਵਧੀਆ ਡਿਸੀਜਨ ਸੀ, ਪਰ ਕਿਉਂਕਿ ਅਕਾਲੀ ਦਲ ਭਾਜਪਾ ਦੀ ਸਰਕਾਰ ਆ ਗਈ, ਉਹਨਾਂ ਨੇ ਪਹਿਲੀ ਸੱਟੇ ਹੀ ਖੇਤੀ ਸਾਰੀ ਬਿਜਲੀ ਮਾਫ ਕਰਤੀ।
ਹੂੰ
ਜਿਨ੍ਹਾਂ ਲੋਕਾਂ ਦੀਆਂ 20-20 ਮੋਟਰਾਂ ਲੱਗੀਆਂ ਉਹਨਾਂ ਨੂੰ ਵੀ ਮਾਫ ਹੋ ਗਈ, ਤੇ ਜਿਹਦੇ ਕੋਲੇ ਇੱਕ ਹੈਗੀ ਆ ਉਹਨੂੰ ਵੀ ਮਾਫ।
ਹੂੰ
ਤੇ ਹੁਣ ਤੁਸੀਂ ਮੁਕਾਬਲਾ ਵੇਖ ਲਓ ਕਿੱਡਾ ਤਕੜਾ। ਔਰ ਇਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ 2004 ਦੇ ਵਿੱਚ ਆ ਕੇ ਵਾਪਸ ਲੈਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਵਾਪਸ ਲੈਣ ਤੋਂ ਬਾਅਦ ਫਿਰ ਇਹਨੂੰ ਰਿਸਟੋਰ ਕਰਨਾ ਪਿਆ।
ਹੂੰ
ਔਰ ਹੁਣ ਜਾਣ ਲੱਗੇ ਕੈਪਟਨ ਸਾਹਿਬ 17 ਦੇ ਵਿੱਚ, ਜਦੋਂ 17 ਦੇ ਵਿੱਚ ਆਏ ਤਾਂ ਆ ਕੇ ਉਹਨਾਂ ਨੇ ਬੱਸਾਂ ਦੇ ਉੱਤੇ ਵੀ ਸਾਡੀਆਂ ਬੀਬੀਆਂ ਨੂੰ ਫ੍ਰੀ ਸਰਵਿਸ ਦਿੱਤੀ।
ਹੂੰ ਹੂੰ ਚੰਨੀ ਸਰਕਾਰ ਵੇਲੇ ਜਾਂਦੇ ਜਾਂਦੇ ਹੂੰ
ਚੰਨੀ ਸਰਕਾਰ ਨੇ ਨਹੀਂ ਸੀ ਦਿੱਤੀ, ਕੈਪਟਨ ਸਾਹਿਬ ਨੇ ਦਿੱਤੀ ਸੀ ਇਹ।
ਜੀ।
ਚੰਨੀ ਸਰਕਾਰ ਤਾਂ ਪਿਛਲੇ 6 ਮਹੀਨੇ ਸੀਗੇ, ਉਹਨਾਂ ਨੇ ਵਾਹਵਾ ਐਡਵਰਟਾਈਜ਼ਮੈਂਟ ਕਾਫੀ ਕੀਤੀ ਸੀ ਆਪਣੀ, ਮਾਫ ਕਰਨਾ।
ਹੂੰ
ਸੋ ਇਹਨਾਂ ਨੇ ਆਉਂਦਿਆਂ ਸਾਰ 300 ਯੂਨਿਟ ਕਰ ਦਿੱਤੇ।
ਹੂੰ
ਤੁਸੀਂ ਸਹੂਲਤਾਂ ਦਵੋ, ਅਸੀਂ ਇਹ ਨਹੀਂ ਕਹਿੰਦੇ ਦੇਵੋ, ਪਰ ਲੋਕਾਂ ਦੀ ਜਿਹੜੀ ਆ ਛਿੱਲ ਨਾ ਨਾ ਲਾਓ। ਤੁਸੀਂ ਕਰਜ਼ਾ ਤੁਸੀਂ ਸਾਡੇ ਤੇ ਚੜ੍ਹਾ ਰਹੇ ਹੋ, ਹੁਣ ਕਰਜ਼ੇ ਤੁਹਾਡੇ ਖਰਚੇ ਪੂਰੇ ਨਹੀਂ ਹੋ ਰਹੇ, ਹੁਣ ਤੁਸੀਂ ਜ਼ਮੀਨਾਂ ਵੇਚਣ ਲੱਗੇ ਹੋਏ ਹੋ। ਜਿਹੜਾ ਸਾਡੇ ਪੰਜਾਬ ਦੇ ਵਿੱਚ ਇੱਕ ਇਹ ਕਿਹਾ ਜਾਂਦਾ ਹੈ ਕਿ ਜਿਹੜੇ ਪਰਿਵਾਰ ਦੇ ਪੁੱਤਰ ਆਪਣੀਆਂ ਜ਼ਮੀਨਾਂ ਵੇਚਣ ਲੱਗ ਜਾਂਦੇ ਨੇ ਨਾ, ਉਹ ਮੁੜ ਕੇ ਖਰੀਦਣ ਦੇ ਕਾਬਿਲ ਨਹੀਂ ਰਹਿੰਦੇ।
ਹੂੰ ਹੂੰ
ਉਹ ਫਿਰ ਸੜਕਾਂ ਤੇ ਦਿਹਾੜੀ ਵਾਲੇ ਚੌਂਕ 'ਚ ਆ ਜਾਂਦੇ, ਚਾਹੇ ਇੱਕ ਕਿੱਲਾ ਹੀ ਹੋਵੇ, ਜ਼ਮੀਨ ਵਾਲਾ ਕਹਾਉਂਦਾ ਉਹ।
ਹੂੰ ਹੂੰ
ਤੇ ਜਦੋਂ ਮਾਨ ਸਾਹਿਬ ਤੁਸੀਂ ਤਾਂ ਪੰਜਾਬ ਦੇ ਪੁੱਤਰ ਹੋ, ਤੁਸੀਂ ਕਹਿੰਦੇ ਹੋ ਮੈਨੂੰ 3.5 ਕਰੋੜ ਲੋਕਾਂ ਨੇ ਜਿਹੜਾ ਆਪਣਾ ਨੁਮਾਇੰਦਾ ਚੁਣਿਆ, ਔਰ ਤੁਸੀਂ ਜ਼ਮੀਨਾਂ ਵੇਚਣ ਵਾਲੇ ਤੁਰੇ ਪਾਸੇ ਹੋ।
ਹੂੰ
ਇਹਨਾਂ ਜ਼ਮੀਨਾਂ ਨੂੰ ਕਮਰਸ਼ੀਅਲ ਢੰਗ ਦੇ ਨਾਲ ਯੂਜ਼ ਕਰੋ, ਨਾ ਕਿ ਵੇਚ ਹੀ ਦਿਓ।
ਹੂੰ
ਪਰਮਾਨੈਂਟ ਆਮਦਨ ਦਾ ਸਾਧਨ ਬਣਾਓ, ਨਾ ਕਿ ਇਹ ਲੱਭਦੇ ਫਿਰ ਉਹ ਕਿਹੜੀ ਜ਼ਮੀਨ ਵੇਚ ਦੇਣੀ ਹੈ। ਤੁਸੀਂ ਨਹੀਂ ਕਰ ਰਹੇ, ਪਹਿਲਾਂ ਵੀ ਕਰਕੇ ਗਏ ਨੇ।
ਹੂੰ
ਇਹ ਬਾਦਲ ਸਾਹਿਬ ਵੇਲੇ ਵੀ ਜ਼ਮੀਨਾਂ ਗਹਿਣੇ ਤੇ ਰੱਖੀਆਂ ਗਈਆਂ, ਕੈਪਟਨ ਸਾਹਿਬ ਵੇਲੇ ਵੀ ਰੱਖੀਆਂ ਗਈਆਂ।
ਹੂੰ
ਔਰ ਇਸ ਟਾਈਮ ਸਾਡਾ ਜਿਹੜਾ ਕਰਜ਼ਾ ਹੈ ਮਾਰਚ 2026 ਤੱਕ ਪਹੁੰਚਦਿਆਂ ਪਹੁੰਚਦਿਆਂ 4.5 ਲੱਖ ਕਰੋੜ ਤੋਂ ਉੱਪਰ ਪਹੁੰਚ ਜਾਣਾ, ਜਿਹੜੇ ਹਿਸਾਬ ਨਾਲ ਅਸੀਂ ਵਰਤਦੇ ਹਾਂ।
ਹੂੰ
ਔਰ ਇੱਕ ਸਾਲ ਹੋਰ ਰਹਿ ਗਿਆ ਤੇ ਫਿਰ ਅਸੀਂ ਕਰਜ਼ਾਈ। ਤੇ ਸਾਡੇ ਪਿੰਡਾਂ 'ਚ ਵੇਖ ਲਓ ਵੀ ਜਿਹਦੇ ਉੱਤੇ ਕਰਜ਼ਾ ਚੜ੍ਹਿਆ ਹੁੰਦਾ ਉਹਨੂੰ ਕੀ ਕਹਿੰਦੇ ਆ।
ਹੂੰ
ਸੋ ਇਹ ਸਬਸਿਡੀਆਂ ਵਾਪਸ ਲੈਣ ਦਾ ਕੌੜਾ ਘੁੱਟ ਭਰਨਾ ਪੈਣਾ ਹੈ। ਗਰੀਬ ਲੋਕਾਂ ਨੂੰ, ਲੋੜਵੰਦ ਲੋਕਾਂ ਨੂੰ ਸਹੂਲਤਾਂ ਦੇਣ ਲਈ ਤੁਹਾਨੂੰ ਕੋਈ ਹੋਰ ਰਾਹ ਕੱਢਣਾ ਚਾਹੀਦਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।